ਓਏ ਇਕੱਠੇ ਹੋ ਜਾਓ, ਫੇਰ ਨਹੀਂ ਮੁੜਦੇ ਖਾਲੀ ਜੰਗ ਦੀ ਜੰਨੋ। ਬੁੱਧ, ਗੁਰੂ ਰਵਿਦਾਸ ਤੇ ਬਾਬਾ ਸਾਹਿਬ ਨੂੰ ਵੱਖ ਨਾ ਮੰਨੋ। ਜੇ ਤਿੰਨਾਂ ਦੀ ਮੰਨੋ, ਇੱਧਰ ਉੱਧਰ ਹੱਥ ਕਿਉਂ ਬੰਨੋ? ਮੇਰਾ ਜਿਹੜਾ ਮੇਨ ਮੋਟਿਵ ਹੈਗਾ ਆ, ਉਹ ਸਿਰਫ ਆਪਣੇ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਹੈ, ਉਹ ਆਪਣੇ ਸਮਾਜ ਤੱਕ ਦੇਣ ਦੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਸਮਾਜ ਨੂੰ।
ਕਹਿਣਾ ਚਾਹਾਂਗਾ, ਜਿਹੜਾ ਅੱਜ ਦਾ ਇਹ ਸਾਂਝੇ ਰਹਿਬਰ ਸਾਂਝਾ ਮਿਸ਼ਨ, ਇਹ ਜੋ ਕੌਰ ਪ੍ਰੀਤ ਜੀ ਨੇ ਉਪਰਾਲਾ ਯਤਨ ਕਰਿਆ ਕਿ ਸਮਾਜ ਨੂੰ ਜਗਾਉਣ ਦੇ ਲਈ ਕਿ
ਸਟੇਜ ਪ੍ਰੋਗਰਾਮ ਕਰਦੇ ਆ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਰਹਿਬਰਾਂ ਦੀ ਵਿਚਾਰਧਾਰਾ ਨੂੰ ਗਾਉਂਦੇ ਆ।
ਮੈਂ ਉਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸ਼ਹਿਰ ਕੁਰਾਲੀ ਵਿਖੇ। ਤੁਸੀਂ ਆ ਸਾਹਮਣੇ ਬਿਲਕੁਲ ਜਿਹੜੀ ਫੋਟੋ ਹੈ, ਪੋਸਟਰ ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਬੁੱਧ ਧਰਮ ਦੀ ਫੋਟੋ ਹੈ ਤੇ ਦੂਸਰੇ ਪਾਸੇ ਰਾਸ਼ਟਰੀ ਮਿਸ਼ਨ ਜਾਣੀ ਕਿ ਰਵਿਦਾਸ ਗੁਰੂ ਦੀ ਫੋਟੋ ਹੈ। ਇਸ ਫੋਟੋ ਤੇ ਤੁਸੀਂ ਕਿਆ ਅੰਦਾਜ਼ਾ ਲਾਓਗੇ, ਕਿਆ ਤੁਸੀਂ ਸਿੱਖੋਗੇ? ਤੁਹਾਨੂੰ ਇਹ ਪਤਾ ਲੱਗੇਗਾ ਵੀ ਇਸ ਮਿਸ਼ਨ ਨੂੰ ਚਲਾਉਣ ਵਾਲੇ ਰਹਿਬਰਾਂ ਦਾ ਜੋ ਪੋਸਟਰ ਹੈ, ਜੋ ਸਾਂਝੇ ਰਹਿਬਰ ਸਾਂਝਾ ਮਿਸ਼ਨ, ਇਲਾਕੇ ਦੀ ਇੱਕ ਬਹੁਤ ਹੀ ਵਧੀਆ ਗਾਇਕਾ ਕੌਰ ਪ੍ਰੀਤ ਦਾ ਜੋ ਸਿੰਗਲ ਟਰੈਕ ਹੈ, ਉਹ ਰਿਲੀਜ਼ ਹੋਇਆ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੇ ਵਿੱਚ ਜੋ ਪੋਸਟਰ ਹੈ, ਲਗਭਗ ਟਰੈਕ ਰਿਲੀਜ਼ ਵੀ ਹੋ ਗਿਆ। ਸੋ ਬਹੁਤ ਸਾਰੇ ਪਤਵੰਤੇ ਸੱਜਣ ਨੇ ਸਾਡੇ ਨਾਲ, ਸਰਦਾਰ ਅਵਤਾਰ ਸਿੰਘ ਕੈਂਥ ਸੀਹੂ ਮਾਜਰਾ, ਸਰਦਾਰ ਜਗਦੇਵ ਸਿੰਘ ਜੀ ਸਮਾਣਾ, ਰਜਿੰਦਰ ਸਿੰਘ ਰਾਜਾ ਜੀ ਨਨਹੇੜੀਆਂ, ਸੋ ਬਲਜੀਤ ਸਿੰਘ ਕਕਰਾਲੀ, ਹਰਦੀਪ ਸਿੰਘ ਨਗਲਗੜੀਆਂ। ਸੋ ਗੱਲਬਾਤ ਵੀ ਕਰਾਵਾਂਗੇ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਬੁੱਧ, ਗੁਰੂ ਰਵਿਦਾਸ ਤੇ ਬਾਬਾ ਸਾਹਿਬ ਨੂੰ ਵੱਖ ਨਾ ਮੰਨੋ। ਬੁੱਧ, ਗੁਰੂ ਰਵਿਦਾਸ ਤੇ ਬਾਬਾ ਸਾਹਿਬ ਨੂੰ ਵੱਖ ਨਾ ਮੰਨੋ। ਜੇ ਤਿੰਨਾਂ ਦੀ ਮੰਨੋ, ਇੱਧਰ ਉੱਧਰ ਹੱਥ ਕਿਉਂ ਬੰਨੋ? ਜੇ ਤਿੰਨਾਂ ਦੀ ਮੰਨੋ, ਇੱਧਰ ਉੱਧਰ ਹੱਥ ਕਿਉਂ ਬੰਨੋ? ਬੇਗਮਪੁਰਾ ਵਸੂ ਆਪੇ ਜੇ ਬੁੱਧ ਹੋ ਸਾਡੇ ਪੱਲੇ। ਖੁਸ਼ਵਿੰਦਰਾ ਬਾਜ਼ੀ ਜਿੱਤਣੀ ਹੋਣੀ ਰਹਿ ਕੇ ਕੱਲੇ ਕੱਲੇ। ਓਏ ਇਕੱਠੇ ਹੋ ਜਾਓ, ਫੇਰ ਨਹੀਂ ਮੁੜਦੇ। ਓਏ ਇਕੱਠੇ ਹੋ ਜਾਓ, ਫੇਰ ਨਹੀਂ ਮੁੜਦੇ ਖਾਲੀ ਜੰਗ ਦੀ ਜੰਨੋ।
ਬੁੱਧ ਗੁਰੂ ਰਵਿਦਾਸ ਤੇ ਬਾਬਾ ਸਾਹਿਬ ਨੂੰ ਵੱਖ ਨਾ ਮੰਨੋ। ਜੇ ਤਿੰਨਾਂ ਦੀ ਮੰਨੋ, ਇੱਧਰ ਉੱਧਰ ਹੱਥ ਕਿਉਂ ਬੰਨੋ? ਬੁੱਧ ਗੁਰੂ ਰਵਿਦਾਸ ਤੇ ਬਾਬਾ ਸਾਹਿਬ ਨੂੰ ਵੱਖ ਨਾ ਮੰਨੋ।
ਕੌਰਪ੍ਰੀਤ ਜੀ, ਜਿਹੜਾ ਇਹ ਤੁਹਾਡਾ ਟਰੈਕ ਰਿਲੀਜ਼ ਕੀਤਾ ਗਿਆ ਹੈ, ਕਿਸ ਕੰਪਨੀ ਵੱਲੋਂ ਇਹ ਟਰੈਕ ਰਿਲੀਜ਼ ਕੀਤਾ ਗਿਆ ਤੇ ਕਿਸ ਵਿਸ਼ੇ ਦੇ ਆਧਾਰ ਤੇ ਇਹ ਟਰੈਕ ਹੈ, ਥੋੜ੍ਹੀ ਜਾਣਕਾਰੀ ਦਿਓ।
ਸਾਰਿਆਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਗੀਤ ਬਾਰੇ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਗੀਤ ਹੈ ਸਾਂਝੇ ਰਹਿਬਰ ਸਾਂਝਾ ਮਿਸ਼ਨ, ਇਹ ਜਿਹੜਾ ਗੀਤ ਹੈ ਇਹ ਐਮ ਟਰੈਕ ਇੰਟਰਟੇਨਮੈਂਟ ਕੰਪਨੀ ਵੱਲੋਂ 10 ਤਰੀਕ ਨੂੰ ਰਿਲੀਜ਼ ਕੀਤਾ ਗਿਆ ਆ ਵਰਲਡ ਵਾਈਡ। ਅਤੇ ਇਸ ਦਾ ਜਿਹੜਾ ਲੇਖਕ ਹੈ, ਜਿਨ੍ਹਾਂ ਨੇ ਗੀਤ ਲਿਖਿਆ, ਉਹਨਾਂ ਦਾ ਨਾਮ ਖੁਸ਼ਵਿੰਦਰ ਬਿੱਲਾ ਯੂਕੇ ਜੀ ਹੈ। ਅਤੇ ਜਿਹੜਾ ਮਿਊਜ਼ਿਕ ਹੈ, ਮਿਊਜ਼ਿਕ ਕੀਤਾ ਆ BRD ਮਾਣਾ ਜੀ ਵੱਲੋਂ। ਅਤੇ ਇਸ ਦਾ ਜਿਹੜਾ ਵੀਡੀਓ ਹੈਗੀ, ਵੀਡੀਓ ਕੀਤੀ ਹੈ ਜੀ ਰਵਿੰਦਰ ਜੱਸਲ ਜੀ ਨੇ। ਅਤੇ ਜਿਹੜੇ ਗੀਤ ਦੇ ਪ੍ਰੋਡਿਊਸਰ ਨੇ, ਪ੍ਰੋਡਿਊਸਰ ਆਪਣਾ ਰਕੇਸ਼ ਕੁਮਾਰ ਕੈਂਡੀ ਜੀ, ਕਨੇਡੀ ਜੀ ਹੈਗੇ ਆ। ਅਤੇ ਪ੍ਰੈਜੈਂਟ ਇਹਨੂੰ ਮੱਖਣ ਲੋਹਾਰ USA ਜੀ ਨੇ ਕੀਤਾ ਆ। ਅਤੇ ਸਪੈਸ਼ਲ ਸਪੋਰਟ ਰਹੀ ਹੈ ਜੀ ਮੇਰੇ ਪਾਪਾ ਅਵਤਾਰ ਸਿੰਘ ਸਿਓ ਮਾਜਰਾ ਜੀ ਅਤੇ ਨਾਲ ਭੁਵਨੇਸ਼ ਰਤੂ ਬੂਟਾ ਮੰਡੀ ਜੀ ਦੀ।
ਕੀ ਸੇਧ ਕੀ ਦੇਣਾ ਚਾਹੁੰਦੇ ਹੋ ਇਸ ਗੀਤ ਰਾਹੀਂ?
ਇਸ ਗੀਤ ਰਾਹੀਂ ਸੇਧ ਇਹ ਦਿੱਤੀ ਆ ਕਿ ਜਿਹੜੇ ਸਾਡੇ ਰਹਿਬਰ ਹੋਏ ਆ, ਸਾਡੇ ਗੁਰੂ ਮਹਾਰਾਜ ਹੋਏ ਆ, ਮਹਾਂਪੁਰਸ਼ ਹੋਏ ਆ, ਉਹਨਾਂ ਸਾਰਿਆਂ ਦੀ ਜਿਹੜੀ ਵਿਚਾਰਧਾਰਾ ਹੈਗੀ ਆ ਉਹ ਇੱਕੋ ਆ, ਪਰ ਅਸੀਂ ਉਹਨਾਂ ਨੂੰ ਆਪਸ ਵਿੱਚ ਵੰਡ ਲਿਆ ਆ, ਵੰਡੀਆਂ ਪਾ ਦਿੱਤੀਆਂ ਆ। ਇਸ ਗੀਤ ਰਾਹੀਂ ਇਹੀ ਸੇਧ ਦਿੱਤੀ ਹੈ ਕਿ ਜੋ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਹੈਗੀ ਆ ਉਹ ਸਾਰੀ ਇੱਕੋ ਆ।
ਜੇ ਆਪਾਂ ਗੱਲ ਕਰੀਏ ਤਾਂ ਇਸ ਪੋਸਟਰ ਦੇ ਵਿੱਚ ਤੇ ਗੀਤ ਦੇ ਵਿੱਚ ਮਹਾਤਮਾ ਬੁੱਧ ਜੀ ਦਾ ਜ਼ਿਕਰ ਵੀ ਕੀਤਾ ਗਿਆ, ਉਹਨਾਂ ਦੇ ਧਰਮ ਦੇ ਪ੍ਰਚਾਰ ਦੀ ਗੱਲ ਵੀ ਕੀਤੀ ਗਈ ਹੈ। ਕੀ ਮੰਨਦੇ ਹੋ ਕਿ ਇਸ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਬੁੱਧ ਧਰਮ ਦਾ? ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਵੀ ਕਿਤੇ ਨਾ ਕਿਤੇ ਬੁੱਧ ਧਰਮ ਨੂੰ ਪ੍ਰਮੋਟ ਕਰਦੇ ਸੀ। ਤੁਹਾਡੀ ਕੀ ਸੋਚ ਹੈ ਇਹਦੇ ਬਾਰੇ?
ਮੈਂ ਇਸ ਦੇ ਬਾਰੇ ਇਹੀ ਕਹਿਣਾ ਚਾਹੂੰਗੀ ਕਿ ਜੋ ਸ਼ੁਰੂ ਹੋਇਆ ਆ, ਇਹ ਵਿਚਾਰਧਾਰਾ ਜਿਹੜੀ ਸ਼ੁਰੂ ਹੋਈ ਹੈ, ਇਹ ਸਭ ਤੋਂ ਪਹਿਲਾਂ ਜਦੋਂ ਬੁੱਧ ਜੀ ਆਏ ਆ ਅਤੇ ਉਹਨਾਂ ਨੇ ਵੀ ਇਹੀ ਕਿਹਾ।
ਆਪਾਂ ਕਲਾਕਾਰਾਂ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਵੱਡੇ ਆਰਟਿਸਟ ਹੋਏ ਨੇ। ਜ਼ਿਆਦਾਤਰ ਸਾਡੇ ਜੇ ਇਸ ਸਮਾਜ ਦੀਆਂ ਗਾਇਕਾਵਾਂ ਦੀ ਜਾਂ ਗਾਇਕਾਂ ਦੀ ਗੱਲ ਕਰੀਏ ਤਾਂ ਸਾਰੇ ਹੀ ਮਿਸ਼ਨਰੀ ਗੀਤਾਂ ਰਾਹੀਂ ਹੀ ਲੋਕਾਂ ਦੀ ਸੇਵਾ ਕਰਦੇ ਨੇ। ਕੀ ਇਸ ਦੇ ਵਿੱਚ ਅੱਗੇ ਵੀ ਵਧਿਆ ਜਾ ਸਕਦਾ? ਕੋਈ ਇਹਦੇ ਵਿੱਚ ਲੱਗਦਾ ਵੀ ਭਵਿੱਖ ਹੈ? ਕਿਉਂਕਿ ਜ਼ਿਆਦਾਤਰ ਮਿਸ਼ਨਰੀ ਗਾਣੇ ਹੀ ਤੁਸੀਂ ਗਾਉਂਦੇ ਹੋ, ਹੋਰ ਗਾਇਕ ਹੋਰ ਸਟੇਜਾਂ 'ਤੇ ਕਲਚਰ ਪ੍ਰੋਗਰਾਮ ਵੀ ਪੇਸ਼ ਕਰਦੇ ਨੇ। ਤੁਹਾਨੂੰ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਕੋਈ ਭਵਿੱਖ, ਆਮਦਨ ਜਾਂ ਇਹਦੇ ਨਾਲ ਕੋਈ ਰੁਜ਼ਗਾਰ ਵੀ ਤੁਹਾਡਾ ਚੱਲਦਾ?
ਮੇਰਾ ਜਿਹੜਾ ਮੇਨ ਮੋਟਿਵ ਹੈਗਾ ਆ, ਉਹ ਸਿਰਫ ਆਪਣੇ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਆਪਣੇ ਸਮਾਜ ਤੱਕ ਦੇਣ ਦੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਸਮਾਜ ਨੂੰ ਇੱਕ ਤਰ੍ਹਾਂ ਨਾਲ ਜਾਗਰੂਕ ਕੀਤਾ ਜਾਵੇ ਕਿ ਸਾਡੇ ਜਿਹੜੇ ਰਹਿਬਰ ਹੋਏ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਹੋਏ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਹੋਏ ਆ, ਮਹਾਤਮਾ ਬੁੱਧ ਜੀ ਹੋਏ ਆ, ਮਹਾਤਮਾ ਜੋਤੀਬਾ ਫੂਲੇ ਜੀ ਹੋਏ ਆ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਹੋਏ ਆ, ਕਿ ਉਹਨਾਂ ਨੇ ਸਾਡੇ ਸਮਾਜ ਲਈ ਕੀ ਕੀਤਾ ਆ।
ਹੂੰ ਹੂੰ ਹੂੰ।
ਸਾਡੇ ਗੁਰੂ ਨਾਨਕ ਦੇਵ ਜੀ ਹੋਏ ਆ, ਗੁਰੂ ਗੋਬਿੰਦ ਸਿੰਘ ਜੀ ਹੋਏ ਆ, ਜਿਨ੍ਹਾਂ ਨੇ ਮਤਲਬ ਆਪਣਾ ਜਿਹੜਾ ਸਤਲੁਜ ਦਾ ਪੀ ਕੇ ਪਾਣੀ, ਵਕਤ ਦਾ ਬਣਿਆ ਹਾਣੀ, ਸੂਰਜ ਚੰਨ ਆਸਮਾਨ ਤੋਂ ਉੱਚਾ ਕਿਰਦਾਰ ਬਈ, ਇੱਕੋ ਸਵਾ ਲੱਖਾ, ਇੱਕੋ ਸਵਾ ਲੱਖਾ ਕਾਂਸ਼ੀ ਰਾਮ ਸਰਦਾਰ ਬਈ, ਇੱਕੋ ਸਵਾ ਲੱਖਾ। ਡਾਢਾ ਉਹਦਾ ਕਰਜ਼ ਹੈ ਭਾਰੀ, ਪੂਰੇ ਪੰਜਾਬ ਦੇ ਸਿਰ ਜੋ ਲਾਹਨਤ ਦੇ ਭਾਗੀ ਰਹਿਣਾ, ਲਾਇਆ ਨਾ ਜਿੰਨਾ ਚਿਰ ਉਹ ਬਿੱਲਿਆ ਚੜ੍ਹ ਹਾਥੀ ਉੱਤੇ ਬੇੜਾ ਹੋ ਪਾਰ ਬਈ, ਇੱਕੋ ਸਵਾ ਲੱਖਾ, ਇੱਕੋ ਸਵਾ ਲੱਖਾ ਕਾਂਸ਼ੀ ਰਾਮ ਸਰਦਾਰ ਬਈ, ਇੱਕੋ ਸਵਾ ਲੱਖਾ।
ਸਰਬੰਸ ਤੱਕ ਵਾਰ ਦਿੱਤਾ ਹੈ, ਪਰਿਵਾਰ ਤੱਕ ਵਾਰ।
ਸਰਬੰਸ ਤੱਕ ਵਾਰ ਦਿੱਤਾ ਆ ਅਤੇ ਪਰ ਫਿਰ ਵੀ ਸਮਾਜ ਕਿਤੇ ਨਾ ਕਿਤੇ ਉਹ ਚੀਜ਼ ਨੂੰ ਅਣਦੇਖਾ ਕਰਦਾ ਆ।
ਹੂੰ।
ਮੇਰਾ ਇਹੀ ਮੇਨ ਮੋਟਿਵ ਰਿਹਾ ਕਿ ਜਿੰਨੇ ਵੀ ਆਪਣੇ ਰਹਿਬਰ ਹੋਏ ਆ, ਮੈਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਸਮਾਜ 'ਚ ਫੈਲਾਉਂਦੀ ਰਹਾਂ।
ਰਾਜਾ ਜੀ, ਕੀ ਕਹਿਣਾ ਚਾਹੋਗੇ, ਅੱਜ ਕੌਰਪ੍ਰੀਤ ਜੀ ਦਾ ਟਰੈਕ ਰਿਲੀਜ਼ ਕੀਤਾ ਜਾ ਰਿਹਾ ਹੈ, ਤੁਹਾਡੀ ਕੀ ਸੋਚ ਹੈ ਸਾਂਝੇ ਰਹਿਬਰ ਸਾਂਝੇ ਮਿਸ਼ਨ ਇਸ ਟਰੈਕ ਦੇ ਬਾਰੇ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਖਾਲਸਾ।
ਬੜੀ ਖੁਸ਼ੀ ਹੈ ਕਿ ਕੌਰਪ੍ਰੀਤ ਜੀ ਹਮੇਸ਼ਾ ਹੀ ਸਮਾਜ ਨੂੰ ਜਗਾਉਣ ਦੇ ਲਈ ਵੱਖ-ਵੱਖ ਸਮੇਂ 'ਤੇ ਇਹਨਾਂ ਨੇ ਆਪਣੀ ਸੋਚ ਦੇ ਮੁਤਾਬਕ ਜਿਹੜੇ ਗੀਤ ਔਰ ਰਿਲੀਜ਼ ਕਰੇ ਹੈ। ਉਹ ਰਹਿਬਰ ਜਿਹੜੇ ਇਸ ਦੁਨੀਆ 'ਚ ਪੈਦਾ ਹੋਏ, ਜਿਨ੍ਹਾਂ ਨੇ ਸਮੁੱਚੇ ਸਮਾਜ ਦੇ ਲਈ, ਸਾਂਝੀਵਾਲਤਾ ਲਈ, ਮਾਨਵਤਾ ਲਈ, ਬਰਾਬਰਤਾ ਲਈ ਸੰਘਰਸ਼ ਆਰੰਭਿਆ। ਕੁਛ ਮਨੋਵਾਦੀ ਤਾਕਤਾਂ ਨੇ ਉਹਨਾਂ ਸੰਘਰਸ਼ਾਂ ਨੂੰ ਦਬਾਉਣ ਦੇ ਯਤਨ ਕਰਿਆ, ਉਹਨਾਂ ਦੇ ਮਿਸ਼ਨ ਨੂੰ ਦਬਾਉਣ ਦਾ ਯਤਨ ਕਰਿਆ, ਲੇਕਿਨ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਜੀ ਨੇ ਪੂਰੇ ਦੇਸ਼ ਦੇ ਅੰਦਰ ਮਹਾਤਮਾ ਜੋਤੀਬਾ ਫੂਲੇ, ਮਹਾਤਮਾ ਬੁੱਧ ਜੀ, ਸਤਿਗੁਰੂ ਰਵਿਦਾਸ, ਬਾਬਾ ਸਾਹਿਬ ਅੰਬੇਡਕਰ ਸਾਹਿਬ, ਇੱਥੋਂ ਤੱਕ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਦਿ 35 ਮਹਾਂਪੁਰਸ਼, ਜਿਨ੍ਹਾਂ ਦੀ ਵਿਚਾਰਧਾਰਾ ਨੂੰ ਅਸਲ ਰੂਪ 'ਚ ਦੁਨੀਆ ਦੇ ਸਾਹਮਣੇ ਲੈ ਕੇ ਆਂਦਾ ਕਿ ਉਹਨਾਂ ਦਾ ਮਕਸਦ ਕੀ ਸੀ, ਜਿਨ੍ਹਾਂ ਨੇ ਬੜੀਆਂ ਘਾਲਣਾ ਕਰੀਆਂ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕੀਤੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਰਿਵਾਰ ਸਾਰਾ ਵਾਰ ਦਿੱਤੇ ਆ। ਉਹਦਾ ਮਕਸਦ ਇਹ ਸੀ ਕਿ ਸਾਂਝੀਵਾਲਤਾ ਦੀ, ਮਾਨਵਤਾ ਦੀ, ਬਰਾਬਰਤਾ ਦੀ ਜਿਹੜੀ ਹੈ ਸੋਚ ਵਿਚਾਰ ਦੇਸ਼ 'ਚ ਲਾਗੂ ਹੋਵੇ। ਪਰ ਕਿਤੇ ਨਾ ਕਿਤੇ ਅੱਜ ਵੀ ਬਹੁਤ ਵੱਡੀ ਖੜੋਤ ਹੈ, ਜਾਤ ਪਾਤ ਦੀ ਉਸੇ ਤਰ੍ਹਾਂ ਦੀਵਾਰਾਂ ਖੜ੍ਹੀਆਂ ਨਜ਼ਰ ਆਉਂਦੀਆਂ। ਭਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 13 ਅਪ੍ਰੈਲ 1699 ਨੂੰ 326 ਸਾਲ ਬੀਤ ਗਏ, ਉਹਨਾਂ ਨੇ ਇੱਕ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਾਂਝੇ ਰੂਪ 'ਚ ਅੰਮ੍ਰਿਤ ਛਕਾ ਕੇ ਸਮਾਜ ਨੂੰ ਸੁਨੇਹਾ ਦਿੱਤਾ ਸੀ, ਮਾਨਸ ਕੀ ਜਾਤ ਸਭ ਏਕ ਪਹਿਚਾਨ। ਪਰ ਅਫਸੋਸ ਇਸ ਗੱਲ ਦਾ ਹੈ ਤੇ 326 ਸਾਲਾਂ ਤੋਂ ਬਾਅਦ ਵੀ ਅੱਜ ਵੀ ਸਿੱਖ ਧਰਮ ਦੇ ਅੰਦਰ ਕਈ ਵਾਰ ਐਸੀਆਂ ਕੋਈ ਸੰਸਥਾਵਾਂ ਨੇ ਜਿੱਥੇ ਦੋ ਦੋ ਬਾਟੇ ਅੰਮ੍ਰਿਤ ਦੇ ਤਿਆਰ ਹੁੰਦੇ। ਔਰ ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹੈ ਤਾਂ ਉਸ ਸਮੇਂ ਹਿੰਦੂ ਰਾਜੇ ਨੇ ਕਿਹਾ ਸੀ ਕਿ ਅਸੀਂ ਇਹ ਨੀਚ ਨਿਕੰਮਿਆਂ ਗਰੀਬ ਲੋਕਾਂ ਦੇ ਨਾਲ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ, ਸਾਡੇ ਲਈ ਅਲੱਗ ਬਾਟਾ ਤਿਆਰ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਗਰਜਵੀਂ ਆਵਾਜ਼ ਕਿਹਾ ਸੀ, ਜਿਨ ਕੀ ਜਾਤ ਵਰਨ ਕੁਲ ਮੈਂ ਨਾਹੀ, ਸਰਦਾਰੀ ਨਾ ਪਹੀ ਕਦਾਈ, ਤਿਨ ਹੀ ਕੋ ਸਰਦਾਰ ਬਣੋ ਤਬ ਗੋਬਿੰਦ ਸਿੰਘ ਮਾ ਨਾਮ ਕਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਜਿਨ੍ਹਾਂ ਦੀ ਕੁੱਲਾਂ 'ਚ ਗੋਤਾਂ 'ਚ ਅੱਜ ਤੱਕ ਸਰਦਾਰੀ ਨਹੀਂ ਆ ਸਕੀ, ਮੇਰੀ ਜ਼ਿੰਦਗੀ ਦਾ ਲਕਸ਼ ਹੈ ਮੈਂ ਇਹਨਾਂ ਲੋਕਾਂ ਨੂੰ ਸਰਦਾਰੀਆਂ ਬਖਸ਼ਾਂ, ਇਹਨਾਂ ਲੋਕਾਂ ਨੂੰ ਪਾਤਸ਼ਾਹੀ ਦੇਵਾਂ। ਔਰ ਕਿਤੇ ਨਾ ਕਿਤੇ ਜਿਹੜੇ ਅੱਜ ਦੋ ਬਾਟੇ ਤਿਆਰ ਕਰਦੇ, ਉਹ ਮੈਂ ਕਹਾਂਗਾ ਕਿ ਪਹਾੜੀ ਰਾਜੇ, ਮਨੂਵਾਦੀ ਰਾਜਿਆਂ ਦੀ ਸੋਚ ਉਹਨਾਂ ਦੇ ਅੰਦਰ ਕੰਮ ਕਰਦੀ ਹੈ। ਔਰ ਇੱਥੋਂ ਤੱਕ 326 ਸਾਲ ਹੋ ਗਏ, ਕੋਈ ਅਕਾਲ ਤਖਤ ਦਾ ਜਥੇਦਾਰ ਨਹੀਂ ਅੱਜ ਤੱਕ ਕੋਈ ਉਹਨਾਂ ਨੇ ਹੁਕਮਨਾਮਾ ਜਾਰੀ ਕਰੇ, ਕੋਈ ਉਹਨਾਂ ਨੇ ਨੋਟਿਸ ਨਹੀਂ ਕਰਿਆ। ਕਿਸੇ ਨੇ ਸਤਿਕਾਰ ਕਮੇਟੀ ਵਾਲੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਉੱਥੇ ਰੌਲਾ ਤਾਂ ਪਾਉਂਦੇ, ਲੇਕਿਨ ਜਦੋਂ ਕਿਤੇ ਉਹ ਅੰਮ੍ਰਿਤ ਛਕਾਉਂਦੇ, ਦੋ ਬਾਟੇ ਤਿਆਰ ਕਰਦੇ, ਉੱਥੇ ਜਾ ਕੇ ਕਿਉਂ ਨਹੀਂ ਰੌਲਾ ਪਾਇਆ ਉਹਨਾਂ ਨੇ, ਉੱਥੇ ਜਾ ਕੇ ਕਿਉਂ ਨਹੀਂ ਵਿਰੋਧਤਾ ਕਰੀ? ਕਿਉਂਕਿ ਮੈਂ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਸਮਝ ਹੀ ਨਹੀਂ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਕੌਮ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰਿਆ ਸੀ, ਜਾਤਾਂ ਪਾਤਾਂ ਖਤਮ ਕਰੀਆਂ ਸੀ। ਔਰ ਉਸੇ ਸੋਚ ਲੈ ਕੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਪੰਜਾਬ ਦੀ ਧਰਤੀ ਦੋ ਮਾਰਚ ਸ਼ੁਰੂ ਕਰੇ, ਸੀਰੀ ਮਾਰਚ ਸ਼ੁਰੂ ਕਰਿਆ ਅਨੰਦਪੁਰ ਸਾਹਿਬ ਤੋਂ, ਇੱਕ ਸਾਬੋ ਕੀ ਤਲਵੰਡੀ ਤੋਂ ਸ਼ੁਰੂ ਕਰਿਆ।
ਲੇਕਿਨ ਉਹ ਸੀਰੀ ਮਾਰਚ ਦਾ ਮੋਟਿਵ ਇਹ ਸੀ ਕਿ ਲੋਕਾਂ ਨੂੰ ਜਾਗਰਤ ਕਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸੀਰੀ ਬਣਨਾ ਬੰਦ ਕਰੋ, ਪਾਤਸ਼ਾਹੀ ਦਾ ਪ੍ਰਬੰਧ ਕਰੋ। ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਗੱਲ ਕਹੀ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਕੋ ਕਿਸੇ ਕੋ ਰਾਜ ਨਾ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ। ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਕਿ ਵੋਟ ਦਾ ਨਿਜ ਬਲ ਬਣਾਵਾਂਗੇ, ਗਰੀਬ ਸਿੱਖਾਂ ਦਾ ਰਾਜ ਲਿਆਵਾਂਗੇ। ਤੋ ਐਸੀਆਂ ਇਹ ਮੈਂ ਕਹਿਣਾ ਚਾਹਾਂਗਾ, ਜਿਹੜਾ ਅੱਜ ਦਾ ਇਹ ਸਾਂਝੇ ਰਹਿਬਰ ਸਾਂਝਾ ਮਿਸ਼ਨ, ਇਹ ਜੋ ਕੌਰ ਪ੍ਰੀਤ ਜੀ ਨੇ ਉਪਰਾਲਾ ਯਤਨ ਕਰਿਆ ਕਿ ਸਮਾਜ ਨੂੰ ਜਗਾਉਣ ਦੇ ਲਈ ਕਿ ਮਹਾਤਮਾ ਬੁੱਧ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਇੱਕੋ ਸੋਚ, ਇੱਕੋ ਵਿਚਾਰ ਹੈ। ਔਰ ਇੱਥੋਂ ਤੱਕ ਬਾਬਾ ਸਾਹਿਬ ਅੰਬੇਡਕਰ ਸਾਹਿਬ ਜਿਹੜਾ ਸੰਵਿਧਾਨ ਹੈ ਉਹ ਵੀ ਇੱਕ ਰੱਬ ਰੂਪ ਹੈ। ਜਿਹੜੇ ਕਾਨੂੰਨ ਅੱਜ ਉਹਨਾਂ ਨੇ ਉਸ ਸਮੇਂ ਅੰਗਰੇਜ਼ਾਂ ਤੋਂ ਲੜ ਕੇ ਲੈ ਕੇ ਆਂਦੇ, ਦੁੱਖਾਂ ਤਕਲੀਫਾਂ ਉਹਨਾਂ ਨੇ ਕੱਟੀਆਂ, ਲੇਕਿਨ ਅੱਜ ਵੀ ਜਿਹੜੇ ਮਨੋਵਾਦੀ ਲੋਕ ਹੈ ਅੱਜ ਵੀ ਵਿਰੋਧ ਕਰ ਰਹੇ ਹੈ। ਅੱਜ ਜਿਹੜੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਕਸੀਦੇ ਪੜ੍ਹਦੇ ਥੱਕਦੇ ਨਹੀਂ। ਕੋਈ ਸਮਾਂ ਸੀ ਉਹਨਾਂ ਨੇ ਉਹਨਾਂ ਦੇ ਜਿਉਂਦੇ ਜੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਪੁਤਲੇ ਫੂਕੇ ਵਿਰੋਧ ਕਰਿਆ। ਅੱਜ ਵੀ ਜਦੋਂ ਮਹਾਤਮਾ ਜੋਤੀਬਾ ਫੂਲੇ ਦੀ ਇੱਕ ਮੂਵੀ ਆਈ ਹੈ, ਮੈਂ ਵੀ ਦੇਖ ਕੇ ਆਇਆ, ਬਹੁਤ ਵਧੀਆ ਹੈ। ਲੇਕਿਨ ਅੱਜ ਵੀ ਤੁਸੀਂ ਦੇਖਦੇ ਕਿ ਜਿਹੜੇ ਮਨੋਵਾਦੀ ਲੋਕ ਹੈ, ਜਾਤ ਦੇ ਅਭਿਮਾਨੀ ਲੋਕ ਕਹਿੰਦੇ ਪਰਚੇ ਦਰਜ ਕਰੋ ਜਿਹਨੇ ਮੂਵੀ ਤਿਆਰ ਕਰੀ ਹੈ, ਵਿਰੋਧ ਕਰ ਰਹੇ। ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਮਾਨਸ ਅੱਜ ਸੋਚ ਕਿੱਥੇ ਖੜ੍ਹੀ। ਤੋ ਇਸ ਕਰਕੇ ਮੈਂ ਕਹਿਣਾ ਚਾਹਾਂਗਾ ਸਮਾਜ ਨੂੰ ਕਿ ਜੋ ਸਾਂਝੇ ਰਹਿਬਰ ਸਾਂਝੇ ਮਿਸ਼ਨ ਦੇ ਤਹਿਤ ਜੋ ਕੌਰ ਪ੍ਰੀਤ ਜੀ ਨੇ ਇੱਕ ਇਹ ਗੀਤ ਰਿਲੀਜ਼ ਕਰ ਜਿਹੜਾ 10 ਤਰੀਕ ਨੂੰ ਹੋ ਚੁੱਕਿਆ, ਇਹਨੂੰ ਵੱਧ ਤੋਂ ਵੱਧ ਦੇਖੋ ਔਰ ਲੋਕਾਂ 'ਚ ਲਿਜਾਣ ਦਾ ਯਤਨ ਕਰਨਾ ਚਾਹੀਦਾ। ਔਰ ਇਹਦੇ ਪਿੱਛੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਸੀਹੋ ਮਾਜਰਾ ਸਾਹਿਬ, ਕਿਉਂਕਿ ਉਹ ਇਸ ਮੂਵਮੈਂਟ ਨਾਲ ਜੁੜੇ ਹੈ, ਇਹ ਇਹਨਾਂ ਦੀ ਬੇਟੀ ਹੈ, ਤਦੇ ਇਸ ਬੇਟੀ ਨੂੰ ਵੀ ਇਹ ਚਸਕਾ ਪਿਆ ਇਸ ਮੂਵਮੈਂਟ ਦੇ ਪ੍ਰਤੀ ਗੀਤ ਗਾਉਣ ਦਾ, ਲੋਕਾਂ ਦੀ ਸੇਵਾ ਕਰਨ ਦਾ। ਔਰ ਸਰਦਾਰ ਅਵਤਾਰ ਸਿੰਘ ਜੀ ਇਸ ਸਮੇਂ ਅੱਜ ਉਹ ਰਿਟਾਇਰ ਹੋਣ ਤੋਂ ਬਾਅਦ ਵੀ ਉਹਨਾਂ ਦੀ ਵਿਚਾਰ ਸੋਚ ਇਸ ਮੂਵਮੈਂਟ ਨਾਲ ਜੁੜੀ, ਇਹਨਾਂ ਦਾ ਵੀ ਬਹੁਤ ਧੰਨਵਾਦ। ਔਰ ਮੈਂ ਧੰਨਵਾਦ ਸਾਡੇ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਾਂਗੇ ਜਿਹੜੇ ਆਪਣੇ ਚੈਨਲ ਰਾਹੀਂ ਇਹ ਜਨ ਜਨ ਤੱਕ ਵਿਦੇਸ਼ਾਂ 'ਚ ਦੇਸ਼ਾਂ 'ਚ ਪਹੁੰਚਾਉਣ ਦਾ ਯਤਨ ਕਰਾਂਗੇ। ਔਰ ਵੱਧ ਤੋਂ ਵੱਧ ਪਿਆਰ ਕਰੋ ਇਸ ਮੂਵੀ ਨੂੰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਤਾਰ ਸਿੰਘ ਜੀ, ਬੇਟੀ ਨੂੰ ਤੁਸੀਂ ਵਧੀਆ ਜੋ ਲਾਈਨ ਦੇ ਵਿੱਚ ਪਾਇਆ, ਗਾਇਕੀ ਲਾਈਨ ਦੇ ਵਿੱਚ, ਜੋ ਅੱਜ ਤੁਹਾਡਾ ਨਾਮ ਰੋਸ਼ਨ ਕਰ ਰਹੀ ਹੈ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਦੋਂ ਲੋਕਾਂ ਦੇ ਵਿੱਚ ਚਰਚਾ ਹੁੰਦੀ ਹੈ ਇਸ ਹੋਣਹਾਰ ਧੀ ਦੀ, ਅਤੇ ਖਾਸ ਕਰ ਜਦੋਂ ਉਹ ਰਹਿਬਰਾਂ ਦਾ ਗੁਣਗਾਨ ਕਰਦੀ ਹੋਵੇ, ਅਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਹੁਣ ਤੱਕ ਕੀਤੀ ਗਈ ਹੈ?
ਮੈਂ ਹਰ ਕਿਸਮ ਦੀ ਸਪੋਰਟ ਆਪਣੀ ਬੇਟੀ ਨੂੰ ਦਿੱਤੀ ਹੈ ਅਤੇ ਕਾਫੀ ਚਿਰ ਤੋਂ ਇਸ ਮਿਸ਼ਨ ਦੇ ਨਾਲ ਜੁੜਿਆ ਹੋਇਆ ਅਤੇ ਜਦੋਂ ਸਟੇਜ ਪ੍ਰੋਗਰਾਮ ਕਰਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹ ਰਹਿਬਰਾਂ ਦੀ ਵਿਚਾਰਧਾਰਾ ਨੂੰ ਗਾਉਂਦੀ ਹੈ।
ਤੁਸੀਂ ਕਦ ਤੋਂ ਇਸ ਮਿਸ਼ਨ ਦੇ ਨਾਲ ਜੁੜੇ ਹੋ?
ਮੈਂ ਜੀ ਸੰਨ 77 78 ਤੋਂ ਇਹਦੇ ਨਾਲ ਜੁੜਿਆ ਹੋਇਆ ਜੀ ਮੈਂ।
ਕਦੇ ਜਿਹੜੇ ਸਾਡੇ ਇਸ ਮਿਸ਼ਨ ਦੇ ਕਹਾਣੇ ਕਹਿ ਸਕਦੇ ਰਹਿਬਰ ਰਹੇ ਨੇ, ਜਿਨ੍ਹਾਂ ਨੇ ਇਸ ਮਿਸ਼ਨ ਨੂੰ ਇਸ ਏਰੀਏ ਦੇ ਵਿੱਚ ਤੋਰਿਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਕਦੇ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ?
ਹਾਂਜੀ ਹਾਂਜੀ, ਜਦੋਂ ਰਥ ਯਾਤਰਾ ਲੈ ਕੇ ਆਏ ਸੀ ਉਦੋਂ ਮਿਲੇ ਸੀ ਉਹ ਮੈਨੂੰ।
ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਇਸ ਮੂਵਮੈਂਟ ਦੇ ਨਾਲ ਜੁੜੇ ਹੋ ਜਾਂ ਪਹਿਲਾਂ ਹੀ ਜੁੜੇ ਹੋਏ ਸੀ?
ਨਹੀਂ, ਪਹਿਲਾਂ ਹੀ ਜੁੜੇ ਹੋਏ ਤੇ ਜੀ। ਹਾਂਜੀ ਹਾਂਜੀ।
ਤੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ, ਜੇ ਆਪਾਂ ਇਸ ਪਾਰਟੀ ਦੀ ਗੱਲ ਕਰੀਏ ਤਾਂ ਹੁਣ ਤੱਕ ਦਾ ਤੁਹਾਡਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੇ ਭਵਿੱਖ ਵਿੱਚ ਕੀ ਦੇਖਦੇ ਹੋ? ਕਿਉਂਕਿ ਹਾਲਾਤ ਜੋ ਪੰਜਾਬ ਦੇ ਵਿੱਚ ਇਸ ਸਮੇਂ ਬਣੇ ਹੋਏ ਨੇ ਜਾਂ ਕਹਿ ਲਓ ਇਸ ਪਾਰਟੀ ਦਾ ਵਿਸਥਾਰ ਨੂੰ ਲੈ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਸ਼ੁਰੂ ਤੋਂ ਹੀ ਜੁੜਿਆ ਹੋਇਆ, ਪਹਿਲਾਂ ਸਰਦਾਰ ਮਾਨ ਸਿੰਘ ਮਨੇੜਾ ਜੀ ਨਾਲ, ਅੰਤਵਾਰ ਰਜਿੰਦਰ ਸਿੰਘ ਜੀ ਰਾਜਾ ਨਨੇੜੀਆ ਨਾਲ, ਅਤੇ ਮੈਂ ਬਾਮ ਸੇਵ ਦੇ ਵਿੱਚ ਕੰਮ ਕਰਿਆ ਜ਼ਿਆਦਾ ਕਰਕੇ।
ਠੀਕ ਹੈ। DS4 ਜਦੋਂ ਸੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਜਿਹੜੇ ਮੇਰਾ ਸਵਾਲ ਸੀ ਕਿ ਪਾਰਟੀ ਨੂੰ ਕਿੱਥੇ ਦੇਖਦੇ ਹੋ ਅੱਜ ਪੰਜਾਬ ਦੇ ਵਿੱਚ?
ਪਾਰਟੀ ਠੀਕ ਆ ਜੀ। ਹਾਂਜੀ ਹਾਂਜੀ।
ਚਲੋ।
ਸੋ ਜਿਸ ਤਰ੍ਹਾਂ ਤੁਸੀਂ ਬੇਟੀ ਦੀ ਗੱਲ ਕੀਤੀ ਹੈ, ਜਦੋਂ ਆਪਾਂ ਸਿੰਗਲ ਟਰੈਕ ਰਿਕਾਰਡ ਕਰਾਇਆ, ਪਹਿਲਾਂ ਵੀ ਬਹੁਤ ਸਾਰੇ ਜੋ ਰਿਕਾਰਡ ਹੋਏ ਹੈ, ਉਸ ਦੇ ਵਾਸਤੇ ਆਮ ਤੌਰ 'ਤੇ ਫਾਈਨਾਂਸ ਦੀ ਲੋੜ ਪੈਂਦੀ ਹੈ, ਪੈਸੇ ਦੀ ਲੋੜ ਪੈਂਦੀ ਹੈ, ਤੇ ਉਹ ਪੈਸੇ ਦਾ ਪ੍ਰਬੰਧ ਕਿੱਥੋਂ ਕੀਤਾ ਜਾਂਦਾ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਪੈਸੇ ਦਾ ਪ੍ਰਬੰਧ ਜਿਹੜਾ ਹੈਗਾ ਸਾਡਾ ਫੋਰਨ ਤੋਂ ਹੀ ਹੁੰਦਾ ਜੀ, ਬਾਹਰ ਤੋਂ।
ਹੂੰ
ਪਹਿਲਾਂ ਕੈਨੇਡਾ ਤੋਂ ਹੁੰਦਾ ਰਿਹਾ ਅਤੇ ਹੁਣ ਮੱਖਣ ਲੋਹਾਰ ਜੀ ਇਹਨਾਂ ਨੇ ਕਰਿਆ ਜੀ, ਅਤੇ ਸਾਡਾ ਬਾਹਰ ਤੋਂ ਹੀ ਤਕਰੀਬਨ ਚੱਲਦਾ ਜੀ।
ਹੂੰ ਹੂੰ ਹੂੰ।
ਤੇ ਹੋਰ ਕਿਹਨਾਂ ਦਾ ਸਹਿਯੋਗ ਰਹਿੰਦਾ ਜ਼ਿਆਦਾਤਰ, ਜੇ ਇਸ ਏਰੀਏ ਦੀ ਗੱਲ ਕੀਤੀ ਜਾਵੇ ਤੁਹਾਡੀ ਧੀ ਨੂੰ ਪ੍ਰਮੋਟ ਕਰਨ ਦੇ ਲਈ, ਖਾਸ ਕਰ ਜਦੋਂ ਇਹ ਟਰੈਕ ਇਸ ਤਰ੍ਹਾਂ ਦੇ ਹੋਣ, ਮਿਸ਼ਨਰੀ ਟਰੈਕ ਹੋਣ, ਕਿਉਂਕਿ ਲੋਕ ਤਾਂ ਜ਼ਿਆਦਾਤਰ ਦੂਸਰੇ ਕਲਚਰ ਪ੍ਰੋਗਰਾਮਾਂ ਦੇ ਵਿੱਚ ਜਿਹੜੀਆਂ ਗਾਇਕਾਂ ਮੰਗਾਉਂਦੀਆਂ ਨੇ ਉਹਨਾਂ ਨੂੰ ਜ਼ਿਆਦਾ
ਤੇ
ਹਾਂਜੀ ਹਾਂਜੀ ਹਾਂਜੀ।
ਪ੍ਰਮੋਟ ਕਰਦੇ ਨੇ। ਤੁਹਾਡੀ ਧੀ ਤਾਂ ਸਿਰਫ ਮਿਸ਼ਨਰੀ ਗੀਤ ਗਾਉਂਦੀ ਹੈ।
ਹਾਂਜੀ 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 ਹਾਂਜੀ।
ਇਲਾਕੇ ਦੇ ਵਿੱਚ ਹੈ ਕੋਈ ਕਿਸੇ ਵੱਲੋਂ ਰਿਹਾ ਸਹਿਯੋਗ?
ਨਹੀਂ, ਇਲਾਕੇ ਦੇ ਵਿੱਚ ਨਹੀਂ ਹੈਗਾ ਜੀ, ਅਤੇ ਸਾਡਾ ਜਿਹੜਾ ਹੈਗਾ ਬਾਹਰ ਤੋਂ ਹੀ ਹੋਇਆ ਹੈ।
ਹੂੰ ਹੂੰ।
ਅਤੇ ਪਿੱਛੇ ਇੱਕ ਟਰੈਕ ਅਸੀਂ ਕਰਿਆ ਸੀ ਇੱਥੋਂ ਜਜ਼ਬਾ ਜਜ਼ਬਾ 'ਤੇ, ਉਹ ਮੈਂ ਆਪਣੇ ਖਰਚੇ ਬਾਰੇ ਸਾਰਾ ਕਰਿਆ।
ਠੀਕ ਹੈ।
ਤੇ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ? ਸਮਾਜ ਨੂੰ ਜੋ ਤੁਹਾਨੂੰ ਦੇਖ ਰਹੇ ਲੋਕ ਸਮਾਜ ਦੇ ਵਿੱਚ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਪਲੇਟਫਾਰਮ 'ਤੇ?
ਸਮਾਜ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਕਿ ਇਹ ਰਹਿਬਰਾਂ ਦੇ ਗੱਲ ਦੇ ਉੱਤੇ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਔਰ ਇਹਨਾਂ ਦੇ ਉੱਤੇ ਰਹਿਬਰਾਂ ਦੀ ਸੋਚ 'ਤੇ ਚੱਲਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ।